ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦੇ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ channel ਤੇ। ਤੇ ਆਪਣੇ channel ਦਾ ਜਿਹੜਾ whatsapp number ਹੈ, ਸਭ ਤੋਂ ਪਹਿਲਾਂ ਤਾਂ ਤੁਸੀਂ ਨੋਟ ਕਰ ਸਕਦੇ ਹੋ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ, ਸਾਰੇ ਜਣੇ ਨੋਟ ਕਰ ਹੀ ਲਿਓ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਮੋਟਰਸਾਈਕਲ ਹੈ, ਬੁਲਟ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਤੇ ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀਆਂ ਮਸ਼ੀਨਰੀਆਂ ਪਹੁੰਚੀਆਂ ਅੱਜ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ, ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਰਿਟਜ਼ ਵੀ ਡੀ ਆਈ ਆਪਣੇ ਕੋਲੇ ਪਹੁੰਚੀ ਆ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ, ਨਵੇਂ ਸੀਟ ਕਵਰ ਨੇ, ਐਂਡਰੋਇਡ ਪਲੇਅਰ ਅੰਦਰ ਲੱਗਿਆ ਹੋਇਆ, ਐਲ ਸੀ ਡੀ ਲੱਗੀ ਹੋਈ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ ਸਾਰਾ ਕੁਝ ਇਹਨਾਂ ਨੇ ਦਿਖਾਇਆ ਹੋਇਆ। ਗੱਡੀ ਦੀ ਪਾਸਿੰਗ ਦੋ ਹਜ਼ਾਰ ਬੱਤੀ ਤੱਕ ਆਪਾਂ ਨੂੰ ਮਿਲ ਜਾਊਗੀ। ਗੱਡੀ ਦੀ ਹਾਲਤ ਬਹੁਤ ਚੰਗੀ ਆ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਘਰ ਦੀ ਗੱਡੀ ਆ, ਘਰ ਲਈ ਚੱਲੀ ਹੋਈ ਆ, ਘਰੇ ਰੱਖੀ ਹੋਈ ਆ। ਜਾ ਕੇ ਤੁਸੀਂ ਦੇਖਣੀ ਆ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਵੀ ਦੇਖ ਸਕਦੇ ਹੋ। ਬਹੁਤ ਚੰਗੀ ਹਾਲਤ ਹੈ, ਚੰਗੀ ਗੱਡੀ ਆ। ਤੇ ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਫੋਟੋਆਂ ਚੱਲ ਰਹੀਆਂ, ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਬੈਟਰੀ ਨਵੀਂ ਆ। ਬਾਕੀ ਇੱਕ ਤਰ੍ਹਾਂ ਦੀ ਆਪਾਂ ਨਵੀਂ ਗੱਡੀ ਕਹਿ ਸਕਦੇ ਹਾਂ। ਰੇਟ ਦੋ ਪਚਵੰਜਾ ਇਹਨਾਂ ਨੇ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਹੋ ਜਾਊਗਾ, ਉਹ ਤੁਸੀਂ ਆਪੇ ਗੱਲ ਕਰ ਲਿਓ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ, ਦੂਸਰੇ ਨੰਬਰ ਤੇ ਆਪਣੇ ਕੋਲੇ ਸਵਿਫਟ ਪਹੁੰਚੀ ਹੈ। ਸਵਿਫਟ ਗੱਡੀ ਆ ਜੀ, ਤੇ ਇਹਨਾਂ ਦੀ ਜਿਹੜੀ ਗੱਡੀ ਆ ਸਰਦੂਲਗੜ੍ਹ ਏਰੀਆ 'ਚ ਖੜੀ ਆ, ਡਿਸਟ੍ਰਿਕਟ ਲੱਗਦਾ ਮਾਨਸਾ। ਗੱਡੀ ਦੂਸਰੇ ਓਨਰ ਹੈ ਜੀ, ਤੇ ਗੱਡੀ ਦਾ ਮਾਡਲ ਦੋ ਹਜ਼ਾਰ ਤੇਰਾਂ, ਅਠਾਈ ਤੱਕ ਪਾਸਿੰਗ ਹੈ। ਡਿਮਾਂਡ ਗੱਡੀ ਦੀ ਤਿੰਨ ਲੱਖ ਵੀਹ ਹਜ਼ਾਰ ਰੁਪਇਆ। ਜਮਾ ਓਕੇ ਗੱਡੀ ਆ, ਜਮਾ ਸਾਫ਼ ਹੈ, ਹਰਿਆਣਾ ਨੰਬਰ ਹੈ ਤੇ ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਦੀ ਹਾਲਤ ਬਹੁਤ ਚੰਗੀ ਆ, ਬੰਪਰ ਵਗੈਰਾ ਤੁਸੀਂ ਦੇਖ ਲਓ ਬਹੁਤ ਚੰਗੇ ਨੇ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਮਾਲਕ ਨੇ ਸੀਟ ਕਵਰ ਬਹੁਤ ਚੰਗੇ ਚੜਵਾ ਰੱਖਿਆ, ਮੈਟਿੰਗ ਮੂਟਿੰਗ ਵਧੀਆ ਹੋਈ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਬਾਕੀ ਵਧੀਆ ਗੱਡੀ ਆ, ਵਧੀਆ ਰੱਖੀ ਹੋਈ ਆ, ਤੁਹਾਡੇ ਸਾਹਮਣੇ ਗੱਡੀ ਆ। ਤੇ ਤਿੰਨ ਵੀਹ ਡਿਮਾਂਡ ਹੈ ਜੀ, ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨਾਮ ਹੈ ਸੁਖਦੀ ਸੁਖਦੀਪ ਸਿੰਘ ਫੌਜੀ, ਤੇ ਨੰਬਰ ਉਹਨਾਂ ਦਾ ਅਠਾਨਵੇਂ ਇੱਕ ਸੌ ਬਵੰਜਾ ਤੇਰਾਂ ਨੌ ਸੌ ਤਰਤਾਲੀ। ਗੱਲ ਕਰਨੀ ਆ, ਕਿਸੇ ਨੂੰ ਪਸੰਦ ਆਈ ਹੈ ਗੱਡੀ, ਗੱਲ ਤੁਸੀਂ ਆਪੇ ਕਰ ਲਿਓ। ਇੱਕ ਆਪਾਂ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਵੈਗਨਰ। ਵੈਗਨਰ ਗੱਡੀ ਆ ਤੇ ਛੇ ਮਹੀਨਿਆਂ ਦੀ ਪਾਸਿੰਗ ਹਲੇ ਤੱਕ ਪਈ ਆ। ਰੇਟ ਮੰਗਿਆ ਮਾਲਕ ਨੇ ਬਾਹਠ ਹਜ਼ਾਰ ਰੁਪਈਆ। ਬਾਕੀ ਮਾਲਕ ਨੇ ਕਿਹਾ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਜੇ ਗੱਡੀ ਪਸੰਦ ਆਉਂਦੀ ਹੈ ਤਾਂ ਫੋਨ ਤੁਸੀਂ ਲਗਾ ਸਕਦੇ ਹੋ ਤੇ ਨੰਬਰ ਤੁਹਾਨੂੰ ਅੱਗੇ ਆਪਾਂ ਦੇ ਦਾਂਗੇ। ਤੇ ਗੱਡੀ ਨੂੰ ਪਹਿਲਾਂ ਤੁਸੀਂ ਦੇਖ ਲਓ, ਜੋ ਵੀ ਜਾਣਕਾਰੀ ਹੈਗੀ ਆ ਤੁਹਾਨੂੰ ਮੈਂ ਉਹ ਦੱਸ ਦਿੰਦਾ। ਗੱਡੀ ਦੇ ਜਿਹੜੇ ਟਾਇਰ ਪਏ ਨੇ ਉਹ ਆਪਾਂ ਨੂੰ ਮਿਲ ਜਾਣਗੇ ਸੱਤਰ ਤੋਂ ਪਚੱਤਰ ਪੈਸੇ। ਗੱਡੀ ਦਾ ਮਾਡਲ ਦੋ ਹਜ਼ਾਰ ਤਿੰਨ ਹੈ ਜੀ, ਤਿੰਨ ਮਾਡਲ ਗੱਡੀ ਹੈ। ਹਾਲਤ ਗੱਡੀ ਦੀ ਇੱਕ ਨੰਬਰ ਹੈ, ਨੁਕਸ ਕੋਈ ਨਹੀਂ ਹੈਗਾ, ਵਧੀਆ ਚਲਾਉਣ 'ਚ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਬਾਡੀ ਲਾਈਨ ਵੀ ਠੀਕ ਪਈ ਹੈ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ ਤੇ ਤੁਹਾਨੂੰ ਪਸੰਦ ਆਊਗੀ। ਠੀਕ ਹੈ ਜੀ, ਗੱਡੀ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਬਾਕੀ ਨੰਬਰ ਜਿਹੜਾ ਮਾਲਕ ਦਾ ਹੈਗਾ ਸੱਤਰ ਅੱਠ ਸੌ ਪਚੱਤਰ ਨੜਿਨਵੇਂ ਜ਼ੀਰੋ ਚੁਹੱਤਰ ਤੇ ਮਾਲਕ ਦਾ ਜਿਹੜਾ ਏਰੀਆ ਉਹ ਸਮਾਣੇ ਜੀ, ਸਮਾਣੇ ਕੋਲੇ ਗੱਡੀ ਖੜੀ ਆ, ਜਾ ਕੇ ਕਿਸੇ ਨੇ ਦੇਖਣੀ ਆ ਜਾ ਕੇ ਦੇਖ ਸਕਦੇ ਹੋ। ਹੁਣ ਆਪਾਂ ਗੱਡੀ ਲੈ ਕੇ ਪਹੁੰਚੇ ਆ ਤੁਹਾਡੇ ਖਾਤਰ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਗੱਡੀ ਪਹੁੰਚੀ ਆਹ ਲੋਗਨ ਮਹਿੰਦਰਾ ਦੀ, ਪੰਜਾਬ ਨੰਬਰ ਹੈ ਤੇ ਰੇਟ ਹੈ ਗੱਡੀ ਦਾ ਸਿਰਫ ਸੱਤਰ ਹਜ਼ਾਰ ਰੁਪਈਆ। ਬਾਕੀ ਮਾਲਕ ਨੇ ਕਿਹਾ ਕਰਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਮਾਣ ਤਾਨ ਜੱਚ ਕੇ ਪੂਰਾ ਹੋਊਗਾ ਤੇ ਮਿਊਜ਼ਿਕ ਪਲੇਅਰ ਪੂਰਾ ਵਧੀਆ ਲੱਗਿਆ ਹੋਇਆ। ਮਾਡਲ ਆਪਾਂ ਨੂੰ ਦੋ ਹਜ਼ਾਰ ਸੱਤ ਮਿਲੂਗੀ, ਤਰਨ ਤਾਰਨ ਮਾਲਕ ਦਾ ਏਰੀਆ ਗਾ, ਜਾ ਕੇ ਦੇਖਣੀ ਹੋਵੇ ਤਰਨ ਤਾਰਨ ਮਾਲਕ ਦੇ ਘਰੇ ਗੱਡੀ ਖੜੀ ਹੈ। ਗੱਡੀ ਇਹ ਘਰ ਦੀ ਹੈ ਜੀ, ਘਰੇ ਖੜੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਪਰਸਨਲ ਮਾਲਕ ਦੀ ਗੱਡੀ ਹੈ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਮੂਹਰਲੇ ਇੱਕ ਟਾਇਰ 'ਚ ਅਲਾਈ ਨਹੀਂ ਹੈਗਾ, ਉਹ ਸ਼ਾਇਦ ਸਟਿੱਪਣੀ ਹੋ ਸਕਦੀ ਹੈ, ਉਹ ਤੁਸੀਂ ਮਾਲਕ ਨਾਲ ਗੱਲ ਕਰਕੇ ਆਪੇ ਪੁੱਛ ਲਿਓ। ਬਾਕੀ ਹਲਕੇ ਫੁਲਕੇ ਸਕ੍ਰੈਚ ਆਪਾਂ ਨੂੰ ਮਿਲਣਗੇ ਜੀ। ਠੀਕ ਹੈ ਜੀ, ਬਾਕੀ ਇੱਦਾਂ ਨਹੀਂ ਹੈਗੀ ਵੀ ਬਿਲਕੁਲ ਸਾਫ਼ ਹੀ ਪਈ ਆ, ਮਾੜੇ ਮੋਟੇ ਸਕ੍ਰੈਚ ਹੈਗੇ ਆ, ਬੰਪਰਾਂ ਤੇ ਵੀ ਹੈਗੇ ਆ, ਬਾਡੀ ਲਾਈਨ ਤੇ ਵੀ ਹੈਗੇ ਆ। ਬਾਕੀ ਤੁਸੀਂ ਗੱਲ ਕਰ ਲਿਓ ਤੇ ਕਿਵੇਂ ਕੁਛ ਹੈ। ਬਾਕੀ ਤੁਸੀਂ ਆਪੇ ਦੇਖ ਰਹੇ ਹੋ, ਫੋਟੋਆਂ ਚਾਰੇ ਪਾਸੋਂ ਚੱਲ ਰਹੀਆਂ ਜੀ। ਸੱਤਰ ਹਜ਼ਾਰ ਮੰਗ ਹੈ ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਨਾਸੀ ਅੱਠ ਸੌ ਬਾਹਠ ਅਠਾਰਾਂ ਚਾਰ ਸੌ ਇਕੱਤੀ, ਇਸ ਨੰਬਰ ਤੇ ਗੱਲ ਆਪੇ ਲਾਜ਼ਮੀ ਤੁਸੀਂ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਖੜੀਆਂ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ whatsapp number ਸਾਰੇ ਜਣੇ ਨੋਟ ਕਰ ਲਓ, ਸਾਰੇ ਜਣੇ ਲਿਖ ਲਓ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਹੈ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਪਹਿਲਾਂ ਵੀ ਤੁਹਾਨੂੰ ਦੱਸਤਾ ਮੈਂ, ਇੱਕ ਵਾਰੀ ਹੋਰ ਦੱਸਤਾ, ਕਿਉਂਕਿ ਜੇ ਤੁਸੀਂ ਆਪਦੀ ਕੋਈ ਮਸ਼ੀਨਰੀ ਜਾਂ ਆਪਣਾ ਕੋਈ ਘਰ ਹੁੰਦਾ, ਕੋਠੀ ਹੁੰਦੀ ਹੈ, ਮਕਾਨ ਹੁੰਦਾ, ਆਪਾਂ ਵੇਚਣਾ ਹੁੰਦਾ ਜੀ, ਕਈ ਕਈ ਵਾਰੀ ਕੋਈ ਹੁੰਦਾ ਜੀ ਕਾਰਨ ਹੁੰਦਾ, ਕਈ ਵਾਰੀ ਆਪਾਂ ਅਲੱਗ ਤੋਂ ਕਿਸੇ ਹੋਰ ਪਾਸੇ ਸ਼ਿਫਟ ਹੋਣਾ ਹੁੰਦਾ ਜਾਂ ਆਪਾਂ ਨਵੀਂ ਕੋਠੀ ਮਕਾਨ ਬਣਾਇਆ ਹੁੰਦਾ, ਉੱਧਰ ਜਾਣਾ ਹੁੰਦਾ, ਪੁਰਾਣਾ ਵੇਚਣਾ ਹੁੰਦਾ, ਕਿਵੇਂ ਵੀ ਲਾ ਲਓ ਜੀ, ਤੇ ਆਪਣੇ ਕੋਲੇ ਭੇਜ ਕੇ ਜਿਹੜੀ ਆਪਾਂ ਐਡ ਕਰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ, ਚਾਹੇ ਗੱਡੀ ਹੈ, ਮੋਟਰਸਾਈਕਲ ਹੈ, ਕੁਛ ਵੀ ਹੈ ਜੀ, ਤੁਸੀਂ ਆਪਣੇ ਕੋਲੇ ਭੇਜ ਕੇ ਕਰਵਾ ਸਕਦੇ ਹੋ। ਆਪਣੇ ਕੋਲੇ ਬਸ ਇੱਕ ਤਾਂ ਵੀਡੀਓ ਪੂਰੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ ਤੇ ਪੰਜ ਤੋਂ ਸੱਤ ਫੋਟੋਆਂ ਵਧੀਆ ਪੂਰੀਆਂ ਆਪਣੇ ਕੋਲੇ ਭੇਜ ਦਿਓ ਤੇ ਫ੍ਰੀ ਦੇ ਵਿੱਚ ਤੁਹਾਡੇ ਘਰ ਬੈਠੇ ਬਿਠਾਈ ਤੁਹਾਡੀ ਐਡ ਹੋ ਜੂਗੀ ਤੇ ਤੁਹਾਡੇ ਬੈਠੇ ਬਿਠਾਈ ਘਰੇ ਤੁਹਾਡੀ ਜਿਹੜੀ ਜੋ ਵੀ ਹੈ ਸੇਲ ਵਾਸਤੇ ਉਹ ਵਿਕ ਜਾਊਗੀ ਜੀ।
ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆ ਵੀਡੀਓ ਵਧੀਆ ਲੱਗੀ ਹੈ ਤੁਹਾਨੂੰ, ਚੰਗੀ ਲੱਗੀ ਹੈ, ਤਾਂ ਸਾਰੇ ਜਣੇ ਲਾਈਕ ਲਾਜ਼ਮੀ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਕਿਉਂਕਿ ਜਦੋਂ ਸਬਸਕ੍ਰਾਈਬ ਕਰਦੇ ਹੋ ਤਾਂ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਉਹ ਵੀ ਕਲਿੱਕ ਜ਼ਰੂਰ ਕਰ ਦਿਓ, ਲਾਈਕ ਕਰ ਦਿਆ ਕਰੋ ਜੀ ਵੀਡੀਓ ਨੂੰ ਵੱਧ ਤੋਂ ਵੱਧ। ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਗੱਡੀ ਪਹੁੰਚੀ ਹੈ alto, alto ਗੱਡੀ ਆ, ਚੰਗੀ ਹਾਲਤ 'ਚ ਆ, ਚੰਗੇ ਘਰੇ ਖੜੀ ਆ, ਵਧੀਆ ਗੱਡੀ ਹੈ ਜੀ। ਦੋ ਹਜ਼ਾਰ ਪੰਜ ਮਾਡਲ ਹੈ ਗੱਡੀ, ਪੰਜਾਬ ਨੰਬਰ ਹੈ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਤਲਵੰਡੀ ਸਾਬੋ ਗੱਡੀ ਖੜੀ ਹੈ ਤੇ ਮਾਲਕ ਨੇ ਰੇਟ ਪੈਂਹਠ ਹਜ਼ਾਰ ਰੁਪਿਆ ਕਿਹਾ ਹੈਗਾ, ਉੱਪਰ ਨੀਚੇ ਚਲੋ ਵੱਖਰੀ ਗੱਲ ਹੈ, ਮੌਕੇ ਤੇ ਹੋ ਜਾਊਗਾ। ਬਾਕੀ ਇੱਕ ਵਾਰੀ ਪੈਂਹਠ ਹਜ਼ਾਰ ਡਿਮਾਂਡ ਹੈ। ਸਿਲਵਰ ਕਲਰ 'ਚ ਗੱਡੀ ਹੈ, ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਵਧੀਆ ਗੱਡੀ ਹੈ, ਮਾਲਕ ਨੇ ਚੰਗੀ ਰੱਖੀ ਹੋਈ ਹੈ, ਚੰਗੀ ਚੱਲੀ ਹੋਈ ਹੈ, alto ਐਲ ਐਕਸ ਆਈ ਹੈ ਜੀ। ਅੰਦਰੋਂ ਜੇ ਗੱਲ ਕਰੀਏ ਬਹੁਤ ਚੰਗੀ ਹਾਲਤ ਅੰਦਰੋਂ ਵੀ ਆਪਾਂ ਨੂੰ ਮਿਲ ਜਾਊਗੀ। ਜੇ ਗੱਡੀ ਦੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਆਪਾਂ ਨੂੰ ਬਹੁਤ ਚੰਗੀ ਹਾਲਤ ਮਿਲ ਜਾਊਗੀ। ਬਾਕੀ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਹੀ ਰਹੀਆਂ ਜੀ, ਤੁਸੀਂ ਜਿਵੇਂ ਕਿ ਦੇਖ ਰਹੇ ਹੋ। ਤੇ ਜਿਹੜੇ ਮਾਲਕ ਨੇ ਇਹਨਾਂ ਕੋਲੇ ਦੋ ਮਸ਼ੀਨਰੀਆਂ ਜੀ ਆਪਦੀਆਂ, ਦੋਵੇਂ ਸੇਲ ਕਰਨੀਆਂ। ਇੱਕ ਤਾਂ alto ਗੱਡੀ ਹੋ ਗਈ, ਇੱਕ ਇਹਨਾਂ ਕੋਲੇ activa ਸਕੂਟੀ ਹੈ ਜੀ, ਉਹ ਵੀ ਚੰਗੀ ਹਾਲਤ ਦੀ ਹੈ, ਉਹਦੀ ਵੀ ਆਪਾਂ ਅੱਗੇ ਗੱਲ ਕਰਦੇ ਹਾਂ। ਪਹਿਲਾਂ ਤੁਸੀਂ ਗੱਡੀ ਨੂੰ ਦੇਖ ਲਓ ਤੇ ਨੰਬਰ ਸੇਮ ਰਹੂਗਾ ਜੀ, ਇੱਕੋ ਹੀ ਨੰਬਰ ਹੈ ਜੀ, ਨੰਬਰ ਚੁਰਾਨਵੇਂ ਛੇ ਸੌ ਤੇਤੀ ਵੀਹ ਇੱਕ ਸੌ ਤਰੇਹਠ। ਤੇ ਜੇ ਆਪਾਂ ਸਕੂਟੀ ਦੀ ਗੱਲ ਕਰੀਏ, ਦੋ ਹਜ਼ਾਰ ਗਿਆਰਾਂ ਮਾਡਲ ਆਪਾਂ ਨੂੰ ਸਕੂਟੀ ਮਿਲੂਗੀ, ਹਰਿਆਣਾ ਨੰਬਰ ਹੈ, ਫਰੰਟ ਟਾਇਰ ਨਾਲ ਦਾ, ਬੈਕ ਜਿਹੜਾ ਹੈਗਾ ਪਿਛਲਾ ਉਹ ਨਵਾਂ ਜੀ। ਪ੍ਰਾਈਸ ਇਹਨਾਂ ਨੇ ਮੰਗਿਆ ਪੱਚੀ ਹਜ਼ਾਰ ਰੁਪਈਆ ਤੇ ਤਲਵੰਡੀ ਸਾਬੋ। ਸੇਮ ਤੁਹਾਨੂੰ ਕਿਹਾ ਸੀਗਾ, same number, same area, same address, ਸਾਰਾ ਕੁਝ ਸੇਮ ਹੀ ਰਹੂਗਾ ਜੀ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਪਿੱਛੇ ਜਿਹੜੀ alto ਗੱਡੀ ਦਾ ਨੰਬਰ ਸੀਗਾ ਮਾਲਕ ਦਾ, ਉਹੀ ਨੰਬਰ ਹੈ ਚੁਰਾਨਵੇਂ ਛੇ ਸੌ ਤੇਤੀ ਵੀਹ ਇੱਕ ਸੌ ਤਰੇਹਠ। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਲਈ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਚੰਗੀ ਵੀਡੀਓ ਲੱਗੀ ਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕੋਈ ਮਸ਼ੀਨਰੀ ਪਸੰਦ ਆਈ ਆ ਤਾਂ ਗੱਲ ਆਪੇ ਕਰ ਲਿਓ ਮਾਲਕ ਨਾਲ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ।